ਹਾਂਜੀ, ਇਹ ਵਾਲੇ ਕੈਮਰਿਕ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਵੀ ਕੈਮਰਿਕ ਕਾਟਨ ਦੇ ਹੀ ਆਉਣਗੇ ਜੀ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਕਲਰ ਥੋੜ੍ਹੇ ਜਿਹੇ ਲਾਈਟ ਆਉਣਗੇ, ਜਿਵੇਂ ਪਿੱਕ ਦੇ ਵਿੱਚ ਦਿਖ ਰਹੇ ਆ, ਇਸ ਤੋਂ ਥੋੜ੍ਹੇ ਜਿਹੇ ਲਾਈਟ ਕਲਰ ਆਉਣਗੇ ਤੇ ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ ਜੀ। ਇਹ ਕਰੇਪ ਦੇ ਸੂਟ ਆਉਣਗੇ ਤੇ ਤੁਸੀਂ ਇਹਨਾਂ ਨੂੰ ਨਾਲ ਬਾਟਮ ਵੀ ਕਰੇਪ ਦੀ ਹੈ, ਵਿਦਆਊਟ ਦੁਪੱਟਾ ਹੈ ਜੀ। ਇਹ ਵਾਲੇ ਇਹਨਾਂ ਦੇ ਉੱਪਰ ਹੈਂਡ ਵਰਕ ਹੈ ਟੋਟਲ ਹੀ, ਸ਼ਰਟ ਦੇ ਫਰੰਟ ਤੇ ਬੈਕ ਦੇ ਉੱਤੇ ਟੋਟਲ ਹੈਂਡ ਵਰਕ ਹੈਗਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਾਰਜੱਟ ਦੇ ਸੂਟ ਲੈ ਕੇ ਆਏ ਹਾਂ ਬਹੁਤ ਹੀ ਘੱਟ ਰੇਟ ਦੇ ਵਿੱਚ, ਤਾਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਇਹ ਵਾਲੇ ਵੀ ਕਰੇਪ ਸਟੱਫ ਹੈ, ਨਾਲ ਬਾਟਮ ਹੈ ਜੀ 2.5 ਮੀਟਰ ਦੀ, 2.5 ਮੀਟਰ ਦੀ ਨਾਲ ਸ਼ਰਟ ਹੈ। ਤੁਸੀਂ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ ਤੇ ਇਹ ਵਾਲੇ ਸੂਟ ਸ਼ਰਾਰਾ ਸੂਟ ਨੇ, ਤੁਸੀਂ ਇਹਨਾਂ ਦਾ ਲਹਿੰਗਾ ਬਣਾ ਸਕਦੇ ਹੋ, ਤੁਸੀਂ ਇਹਨਾਂ ਦਾ ਸ਼ਰਾਰਾ ਸੂਟ ਬਣਾ ਸਕਦੇ ਹੋ, ਕੁਛ ਵੀ ਬਣਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹਦੇ ਨਾਲ ਸ਼ਰਟ ਦੇ ਉੱਪਰ ਵੀ ਵਰਕ ਹੈ ਫੁੱਲ, ਨਾਲ ਦੁਪੱਟੇ ਦੇ ਫੋਰ ਸਾਈਡ ਵਰਕ ਰਹੇਗਾ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਆਪਸ਼ਨ ਨੇ। ਇਹ ਵਾਲੇ ਜਾਰਜੱਟ ਸੂਟ ਰਹੇਗਾ ਜੀ, ਸ਼ਰਟ, ਬਾਟਮ, ਦੁਪੱਟਾ ਜਾਰਜੱਟ ਦਾ ਰਹੇਗਾ। ਦੁਪੱਟੇ ਦੇ ਉੱਪਰ ਪ੍ਰੋਪਰ ਲੈਸਸ ਲੱਗੀਆਂ ਹੋਈਆਂ ਨੇ। ਇਹ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਸਟਿਚ ਹੋ ਕੇ ਤਿਆਰ ਹੁੰਦਾ ਤੇ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਕਲਰ ਆਪਸ਼ਨ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਹੈ, ਲਾਈਟ ਵੀ ਹੈ, ਡਾਰਕ ਵੀ ਹੈ ਤੇ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰਨ ਵਾਸਤੇ ਮੇਰੇ WhatsApp number ਤੇ ਸੂਟ ਦਾ ਸਕਰੀਨਸ਼ਾਟ ਸੈਂਡ ਕਰਕੇ, ਪ੍ਰੋਪਰ ਐਡਰੈਸ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਪੇਮੈਂਟ ਪਹਿਲਾਂ ਹੀ ਤੁਹਾਨੂੰ ਪੇ ਕਰਨੀ ਪਏਗੀ ਤੇ ਤੁਸੀਂ ਇਹਨਾਂ ਨੂੰ ਬੁੱਕ ਕਰਵਾ ਸਕਦੇ ਹੋ। ਆਲ ਇੰਡੀਆ ਦੇ ਵਿੱਚ ਆਪਣੇ ਸ਼ਿਪਿੰਗ ਫ੍ਰੀ ਹੁੰਦੀ ਹੈ, ਚਾਹੇ ਤੁਸੀਂ ਇੱਕ ਸੂਟ ਲਓ, ਚਾਹੇ ਤੁਸੀਂ ਦੋ ਸੂਟ ਲਵੋ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ ਜੀ। Thank you so much video ਦੇਖਣ ਲਈ, ਧੰਨਵਾਦ ਜੀ।